ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਚਿੜੀ ਤੇ ਪਿੱਪਲ ਦੀ ਕਹਾਣੀ, ਠੀਕ ਆ? ਚਿੜੀ ਤੇ ਪਿੱਪਲ। ਇੱਕ ਸੀ ਚਿੜੀ। ਚਿੜੀ ਨੂੰ ਬੜੀ ਭੁੱਖ ਲੱਗੀ ਸੀ। ਉਹ ਆਪਣੇ ਖਾਣ ਲਈ ਕੁਝ ਲੱਭ ਰਹੀ ਲੱਭਣ ਲੱਗੀ। ਲੱਭਦਿਆਂ ਲੱਭਦਿਆਂ ਉਸ ਨੂੰ ਇੱਕ ਦਾਣਾ ਲੱਭ ਗਿਆ। ਉਹ ਪਿੱਪਲ ਦੇ ਰੁੱਖ ਉੱਤੇ ਬੈਠ ਕੇ ਦਾਣਾ ਖਾਣ ਲੱਗੀ। ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ। ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ, ਪਿੱਪਲਾ, ਦਾਣਾ ਦੇ।" ਪਿੱਪਲ ਬੋਲਿਆ, "ਨਹੀਂ ਦਿੰਦਾ।" ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਨਹੀਂ, ਆਪਣੀ ਕੋਸ਼ਿਸ਼ ਹੋਰ ਕਰੇ। ਚਿੜੀ ਅੱਗ ਕੋਲ ਗਈ। ਉਸ ਨੇ ਅੱਗ ਨੂੰ ਕਿਹਾ, "ਅੱਗ, ਅੱਗ, ਪਿੱਪਲ ਨੂੰ ਸਾੜ ਦੇ।" ਅੱਗ ਨੇ ਕਿਹਾ, "ਮੈਂ ਨਹੀਂ ਸਾੜਦੀ।" ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਨਹੀਂ, ਆਪਣੀ ਕੋਸ਼ਿਸ਼ ਹੋਰ ਕਰੇ। ਹੁਣ ਚਿੜੀ ਪਾਣੀ ਕੋਲ ਗਈ। ਉਸ ਨੇ ਪਾਣੀ ਨੂੰ ਕਿਹਾ, "ਪਾਣੀ, ਪਾਣੀ, ਅੱਗ ਬੁਝਾ ਦੇ।" ਪਾਣੀ ਕਹਿੰਦਾ, "ਮੈਂ ਨਹੀਂ ਬੁਝਾਉਂਦਾ।" ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਨਹੀਂ, ਆਪਣੀ ਕੋਸ਼ਿਸ਼ ਹੋਰ ਕਰੇ। ਚਿੜੀ ਫਿਰ ਹਾਥੀ ਕੋਲ ਗਈ। ਉਸ ਨੇ ਹਾਥੀ ਨੂੰ ਕਿਹਾ, "ਹਾਥੀ, ਹਾਥੀ, ਪਾਣੀ ਨੂੰ ਪੀ ਜਾ।" ਹਾਥੀ ਨੇ ਕਿਹਾ, "ਮੈਂ ਨਹੀਂ ਪੀਂਦਾ।" ਹਾਥੀ ਪਾਣੀ ਪੀਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਨਹੀਂ, ਆਪਣੀ ਕੋਸ਼ਿਸ਼ ਹੋਰ ਕਰੇ।
ਫਿਰ ਚਿੜੀ ਰੱਸੇ ਕੋਲ ਗਈ। ਉਸ ਨੇ ਰੱਸੇ ਨੂੰ ਕਿਹਾ, "ਰੱਸਿਆ, ਰੱਸਿਆ, ਹਾਥੀ ਨੂੰ ਬੰਨ੍ਹ ਦੇ।" ਰੱਸੇ ਨੇ ਕਿਹਾ, "ਮੈਂ ਨਹੀਂ ਬੰਨ੍ਹਦਾ।" ਰੱਸਾ ਹਾਥੀ ਬੰਨ੍ਹੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਨਹੀਂ ਆਪਣੀ ਕੋਸ਼ਿਸ਼ ਹੋਰ ਕਰੇ। ਫਿਰ ਚਿੜੀ ਚੂਹੇ ਕੋਲ ਗਈ। ਉਸ ਨੇ ਚੂਹੇ ਨੂੰ ਕਿਹਾ, "ਚੂਹੇ, ਚੂਹੇ, ਰੱਸੇ ਨੂੰ ਕੁਤਰ ਦੇ।" ਚੂਹਾ ਕਹਿੰਦਾ, "ਮੈਂ ਰੱਸੇ ਨੂੰ ਨਹੀਂ ਕੁਤਰਦਾ।" ਚੂਹਾ ਰੱਸਾ ਕੁਤਰੇ ਨਾ, ਰੱਸਾ ਹਾਥੀ ਬੰਨ੍ਹੇ ਨਾ, ਪਾਣੀ ਹਾਥੀ ਪਾਣੀ ਪੀਵੇ ਨਾ, ਅੱਗ ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ। ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ, ਨਹੀਂ ਆਪਣੀ ਕੋਸ਼ਿਸ਼ ਹੋਰ ਕਰੇ। ਅੱਗੇ ਚਿੜੀ ਗਈ ਫਿਰ ਚਿੜੀ ਫਿਰ ਚਿੜੀ ਬਿੱਲੀ ਕੋਲ ਗਈ। ਉਸਨੇ ਕਿਹਾ, "ਬਿੱਲੀਏ, ਬਿੱਲੀਏ, ਚੂਹੇ ਨੂੰ ਖਾ ਜਾ।" ਬਿੱਲੀ ਭੁੱਖੀ ਸੀ, ਉਹ ਮੰਨ ਗਈ। ਬਿੱਲੀ ਚੂਹੇ ਨੂੰ ਖਾਣ ਲੱਗੀ। ਚੂਹਾ ਰੱਸਾ ਕੁਤਰਨ ਲੱਗਾ, ਰੱਸਾ ਹਾਥੀ ਬੰਨ੍ਹਣ ਲੱਗਾ, ਪਾ ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਬੁਝਾਉਣ ਲੱਗਾ, ਅੱਗ ਪਿੱਪਲ ਨੂੰ ਸਾੜਨ ਲੱਗੀ। ਪਿੱਪਲ ਨੇ ਦਾਣਾ ਦੇ ਦਿੱਤਾ। ਚਿੜੀ ਨੇ ਦਾਣਾ ਖਾ ਲਿਆ, ਆਪਣਾ ਹਿੱਸਾ ਪਾ ਲਿਆ। ਚਿੜੀ ਚੀਂ ਚੀਂ ਕਰਦੀ ਉੱਡ ਗਈ। ਇਹ ਸੀਗੀ ਚਿੜੀ ਤੇ ਪਿੱਪਲ ਦੀ ਕਹਾਣੀ। ਹੁਣ ਆਪਾਂ ਇਹਦੇ ਥੋੜ੍ਹੇ ਜਿਹੇ ਐਕਸਰਸਾਈਜ਼ ਕਰ ਲੈਂਦੇ ਹਾਂ, ਅਭਿਆਸ ਦੇ ਪ੍ਰਸ਼ਨ। ਆਪਾਂ ਪੜ੍ਹਦੇ ਹਾਂ ਜੀ ਨੰਬਰ ਇੱਕ, ਜਿਹੜੇ ਵਾਕ ਨੇ ਉਹਨਾਂ ਨੂੰ ਸਹੀ ਤੇ ਗਲਤ ਦੀ ਪਛਾਣ ਕਰਨੀ ਆਪਾਂ ਨੇ। ਚਿੜੀ ਨੂੰ ਬਹੁਤ ਪਿਆਸ ਲੱਗੀ ਸੀਗੀ ਕਿ ਭੁੱਖ ਲੱਗੀ ਸੀਗੀ? ਇਹ ਗਲਤ ਹੋ ਗਿਆ ਕਿਉਂਕਿ ਚਿੜੀ ਨੂੰ ਭੁੱਖ ਲੱਗੀ ਸੀਗੀ, ਪਿਆਸ ਨਹੀਂ ਸੀ ਲੱਗੀ। ਦਾਣਾ ਪਿੱਪਲ ਦੀ ਜੜ ਵਿੱਚ ਡਿੱਗਿਆ ਸੀਗਾ? ਕਿੱਥੇ ਡਿੱਗਿਆ ਸੀਗਾ? ਨਹੀਂ, ਪਿੱਪਲ ਦੇ ਵਿੱਚ ਉੱਪਰੋਂ ਡਿੱਗਿਆ ਸੀਗਾ। ਜਿਹੜੀ ਬਿੱਲੀ ਸੀਗੀ ਵੀ ਬਿੱਲੀ ਚਿੜੀ ਦੀ ਮਦਦ ਕਰਨ ਲਈ ਮੰਨ ਗਈ? ਹਾਂਜੀ, ਇਕੱਲੀ ਚਿੜੀ ਬਿੱਲੀ ਮੰਨੀ ਸੀਗੀ, ਹੋਰ ਕੋਈ ਨਹੀਂ ਸੀ ਮੰਨਿਆ। ਅੱਗੇ ਆ ਗਿਆ ਪ੍ਰਸ਼ਨ ਦੇ ਉੱਤਰ। ਚਿੜੀ ਨੂੰ ਕੀ ਲੱਭਿਆ ਸੀਗਾ? ਉੱਤਰ, ਚਿੜੀ ਨੂੰ ਇੱਕ ਦਾਣਾ ਲੱਭਿਆ ਸੀਗਾ।
ਜਿਹੜਾ ਦਾਣਾ ਸੀਗਾ, ਉਹ ਕਿੱਥੇ ਡਿੱਗ ਪਿਆ ਸੀਗਾ? ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗਿਆ ਸੀਗਾ। ਪਹਿਲਾਂ ਕੁਐਸਚਨ ਆ ਸੀ ਕਿ ਜੜ 'ਚ ਡਿੱਗਿਆ ਸੀ, ਨਹੀਂ, ਦਾਣਾ ਖੁੱਡ 'ਚ ਡਿੱਗਿਆ ਸੀਗਾ। ਚਿੜੀ ਮਦਦ ਲਈ ਕਿਸ ਕਿਸ ਕੋਲ ਗਈ? ਪਤਾ ਆਪਾਂ ਨੂੰ, ਚਿੜੀ ਮਦਦ ਲੈਣ ਲਈ ਪਹਿਲਾਂ ਕਿਹਦੇ ਕੋਲ ਗਈ ਸੀਗੀ? ਅੱਗ, ਹਾਥੀ, ਪਾਣੀ, ਰੱਸਾ, ਫਿਰ ਚੂਹਾ ਤੇ ਐਂਡ ਤੇ ਉਹ ਬਿੱਲੀ ਕੋਲ ਗਈ ਸੀਗੀ। ਚਿੜੀ ਨੇ ਚੂਹੇ ਨੂੰ ਕੀ ਕਿਹਾ ਸੀਗਾ? ਚਿੜੀ ਨੇ ਚੂਹੇ ਨੂੰ ਰੱਸਾ ਕੁਤਰਨ ਲਈ ਕਿਹਾ ਸੀ, ਠੀਕ ਹੈ। ਅੱਗੇ ਆ ਗਿਆ ਸਮਝੋ ਅਤੇ ਲਿਖੋ। ਜਿਵੇਂ ਚਿੜੀ ਦੇ ਨਾਲ ਬਣ ਗਈਆਂ ਚਿੜੀਆਂ, ਬਿੱਲੀ ਨਾਲ ਕੀ ਬਣੂਗਾ ਬਹੁਵਚਨ? ਬਿੱਲੀਆਂ। ਦਾਣਾ ਦਾਣੇ, ਰੱਸਾ ਰੱਸੇ, ਜਿਹੜੇ ਜ਼ਿਆਦਾ ਹੁੰਦੇ ਉਹ ਬਣ ਜਾਂਦਾ ਰੱਸੇ, ਚੂਹਾ ਚੂਹੇ। ਇਹ ਸੀ ਅੱਜ ਦੀ ਆਪਣੀ ਕਹਾਣੀ ਤੇ ਨਾਲ ਇਹਦੇ ਸੀਗੇ ਕੁਐਸਚਨ ਆਨਸਰ। ਨਵੀਂ ਵੀਡੀਓ 'ਚ ਮਿਲਾਂਗੇ, ਫਿਰ ਹੋਰ ਸੋਹਣੀ ਜਿਹੀ ਕਹਾਣੀ ਲੈ ਕੇ ਆਉਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।